ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ 'ਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਬਣਾਵਾਂਗੇ ਰੈਸਪੀ ਦੇ ਵਿੱਚ ਟਿੱਕੀ ਚਾਟ। ਟਿੱਕੀ ਆਪਾਂ ਬਣਾਵਾਂਗੇ ਹਰੇ ਮਟਰਾਂ ਦੀ। ਜਿਹੜੀ ਆਪਾਂ ਇਹ ਟਿੱਕੀ ਬਣਾਵਾਂਗੇ ਨਾ, ਦਿੱਲੀ ਦੇ ਵਿੱਚ ਬਹੁਤ ਹੀ ਜ਼ਿਆਦਾ ਮਸ਼ਹੂਰ ਹੈਗੀ, ਬਹੁਤ ਜ਼ਿਆਦਾ ਇਹ ਫੇਮਸ ਹੈਗੀ ਆ ਹਰੇ ਮਟਰਾਂ ਦੀ ਟਿੱਕੀ ਚਾਟ। ਤੇ ਆਪਾਂ ਵੀ ਇਹ ਬਣਾਵਾਂਗੇ, ਉਹ ਆਪਾਂ ਕਿਵੇਂ ਬਣਾਵਾਂਗੇ ਦਿੱਲੀ ਦੀ ਮਸ਼ਹੂਰ ਬਹੁਤ ਹੀ ਫੇਮਸ ਇਹ ਟਿੱਕੀ, ਤੇ ਉਹ ਤੁਸੀਂ ਵੀਡੀਓ ਦੇ ਵਿੱਚ ਪੂਰਾ ਦੇਖਿਓ ਵੀ ਆਪਾਂ ਕਿਹੜਾ ਕਿਹੜਾ ਸਮਾਨ ਪਾ ਕੇ ਕਿਸ ਤਰ੍ਹਾਂ ਆਪਾਂ ਇਹ ਟਿੱਕੀ ਬਣਾਵਾਂਗੇ। ਤੇ ਬਣੇ ਰਹੋ ਆਪਣੇ ਵੀਡੀਓ ਦੇ ਨਾਲ ਐਂਡ ਤੱਕ। ਬਣਾਉਣਾ ਸ਼ੁਰੂ ਕਰਦੇ ਹਾਂ। ਟਿੱਕੀ ਬਣਾਉਣ ਵਾਸਤੇ ਇੱਕ ਕੌਲੀ ਆਪਣੇ ਕੋਲ ਹੈਗੇ ਆ ਹਰੇ ਮਟਰ। ਹਰੇ ਮਟਰਾਂ ਨੂੰ ਨਾ ਗਰਮ ਪਾਣੀ ਦੇ ਵਿੱਚ ਨਾ ਉਬਾਲ ਲਿਆ ਸੀ, ਬਸ ਇੱਕ ਹੀ ਉਬਾਲ ਦਵਾਇਆ ਸੀ ਹਲਕਾ ਜਿਹਾ, ਤੇ ਥੋੜੇ ਜਿਹੇ ਇਹ ਇਸ ਤਰ੍ਹਾਂ ਨਰਮ ਹੋ ਗਏ। ਬਸ ਐਦਾਂ ਦੇ ਆਪਾਂ ਨੂੰ ਜਿਹੜੇ ਮਟਰ ਚਾਹੀਦੇ ਸੀਗੇ। ਹਾਂਜੀ, ਚਾਟ ਬਣਾਉਣ ਵਾਸਤੇ ਇੱਕ ਕੌਲੀ ਹਰੇ ਮਟਰਾਂ ਨੂੰ ਲੈ ਲੈਣਾ ਗਾ। ਉਸ ਤੋਂ ਬਾਅਦ ਕੀ ਕਰਨਾ ਹੈਗਾ, ਇਹਨਾਂ ਨੂੰ ਉਬਾਲ ਲੈਣਾ ਹੈਗਾ, ਇਸ ਤਰ੍ਹਾਂ ਨਰਮ ਹੋ ਜਾਣ। ਦੇਖੋ, ਹੁਣ ਆਪਾਂ ਇਸ ਤਰ੍ਹਾਂ ਦਾ ਇੱਕ ਚੌੜਾ ਭਾਂਡਾ ਲੈ ਲੈਣਾਗਾ, ਇਹਦੇ ਵਿੱਚ ਆਪਾਂ ਹਰੇ ਮਟਰ ਪਾ ਦਾਂਗੇ। ਜਿੰਨੀਆਂ ਟਿੱਕੀਆਂ ਬਣਾਉਣੀਆਂ ਉਸ ਹਿਸਾਬ ਨਾਲ ਆਪਾਂ ਮਟਰ ਲੈ ਲੈਣੇ ਆ। ਤੇ ਮਟਰਾਂ ਦੇ ਵਿੱਚ ਆਪਾਂ ਪਾਵਾਂਗੇ ਉਬਲੇ ਹੋਏ ਆਲੂ। ਦੇਖੋ, ਇਹਨਾਂ ਨੂੰ ਆਪਾਂ ਹੱਥ ਦੇ ਨਾਲ ਮੈਸ਼ ਕਰ ਲੈਣਾ ਗਾ। ਹੱਥ ਦੇ ਨਾਲ ਮੈਸ਼ ਕਰ ਲਓ, ਚਾਹੇ ਤੁਸੀਂ ਇਹਨਾਂ ਨੂੰ ਕੱਦੂਕਸ਼ ਕਰ ਲਓ, ਚੰਗੀ ਤਰ੍ਹਾਂ ਮੈਸ਼ ਕਰ ਲਓ। ਇਹਦੇ ਵਿੱਚ ਨਾ ਕਈ ਵਾਰ ਗੁਠਲੀ ਵਗੈਰਾ ਜੇ ਨਾ ਰਵੇ, ਵਧੀਆ ਟਿੱਕੀਆਂ ਬਣਨ ਫਿਰ। ਸਾਰੀਆਂ ਇਸ ਤਰ੍ਹਾਂ ਨਾ ਪਹਿਲਾਂ ਰਲਾ ਜਿਹੇ ਲੈਣੇ ਮਟਰਾਂ ਦੇ, ਇਸ ਤਰ੍ਹਾਂ ਨਾ ਚੰਗੀ ਤਰ੍ਹਾਂ ਇਹਨਾਂ ਨੂੰ ਮੈਸ਼ ਕਰ ਲਾਂਗੇ। ਜਿਹੜੇ ਆ ਮਟਰ ਹੈਗੇ ਨਾ, ਚੰਗੀ ਤਰ੍ਹਾਂ ਇਹਨਾਂ ਨੂੰ ਮੈਸ਼ ਨਹੀਂ ਕਰਨੇ, ਬਸ ਜਿਹੜੀਆਂ ਆਹ ਹੈਗੀਆਂ ਨਾ ਆਲੂ ਦੀਆਂ ਥੋੜੀਆਂ ਗੁਠਲੀਆਂ ਆਈਆਂ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰਨਾ ਗਾ। ਤੇ ਜਿਹੜੇ ਹੈਗੇ ਆਹ ਮਟਰ, ਤੇ ਮਟਰਾਂ ਨੂੰ ਤਾਂ ਆਪਾਂ ਦਰਦਰਾ ਜਿਹਾ ਹੀ ਰੱਖਣਾ ਗਾ, ਫੇਰ ਹੀ ਟਿੱਕੀ ਵਧੀਆ ਲੱਗੂਗੀ। ਹੁਣ ਆਪਾਂ ਨਾ ਇਹਨਾਂ ਨੂੰ ਮਿਲਾ ਲਿਆ ਚੰਗੀ ਤਰ੍ਹਾਂ। ਹੁਣ ਆਪਾਂ ਥੋੜਾ ਜਿਹਾ ਪਾ ਦਾਂਗੇ ਲਸਣ ਤੇ ਅਦਰਕ ਬਰੀਕ ਕੱਟਿਆ ਹੋਇਆ, ਤੇ ਥੋੜਾ ਜਿਹਾ ਪਾ ਦਾਂਗੇ ਆਪਾਂ ਹਰਾ ਧਨੀਆ ਕੱਟਿਆ ਹੋਇਆ, ਤੇ ਇੱਕ ਪਾ ਦਾਂਗੇ ਹਰੀ ਮਿਰਚ ਬਰੀਕ ਕੱਟੀ ਹੋਈ, ਜ਼ਿਆਦਾ ਕੌੜੀ ਨਹੀਂ ਗੀ, ਹਰੀ ਮਿਰਚ ਆਪਾਂ ਐਡ ਕਰਤੀ ਹੈਗੀ। ਹੁਣ ਆਪਾਂ ਥੋੜੇ ਜਿਹੇ ਮਸਾਲੇ ਐਡ ਕਰਾਂਗੇ। ਚਿੱਟਾ ਪਾ ਦਾਂਗੇ ਨਮਕ ਸਵਾਦ ਅਨੁਸਾਰ, ਅੱਧਾ ਕੁ ਚਮਚ ਪਾ ਦਾਂਗੇ ਚਾਟ ਮਸਾਲੇ ਦਾ, ਅੱਧਾ ਕੁ ਚਮਚ ਪਾ ਦਾਂਗੇ ਭੁੰਨਿਆ ਜੀਰਾ ਪਾਊਡਰ, ਤੇ ਥੋੜਾ ਜਿਹਾ ਪਾ ਦਾਂਗੇ ਕਾਲਾ ਨਮਕ। ਹੁਣ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਆ ਓਨਾ ਕੁ ਪਾ ਦਾਂਗੇ। ਇੱਕ ਚਮਚ ਪਾ ਦਾਂਗੇ ਗਰਮ ਮਸਾਲੇ ਦਾ। ਬਸ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲੈਣਾ ਗਾ। ਹੁਣ ਪਾ ਦਾਂਗੇ ਆਰਾਰੋਟ, ਇਹ ਵੱਡਾ ਚਮਚਾ ਹੈਗਾ, ਇਹ ਸਿਰਫ ਆਪਾਂ 1.5 ਕੁ ਚਮਚ ਪਾਇਆ। ਇਹਨੂੰ ਚੰਗੀ ਤਰ੍ਹਾਂ ਮਿਲਾ ਲੈਂਦੇ ਆ। ਜੇ ਛੋਟੇ ਚਮਚ ਹੋਣ ਨਾ 3-4 ਚਮਚ ਪਾ ਲਓ, ਤੇ ਜੇ ਇਦਾਂ ਦਾ ਵੱਡਾ ਚਮਚਾ ਹੋਵੇ ਨਾ ਤੁਸੀਂ 1.5 ਜਾਂ 2 ਚਮਚੇ ਪਾ ਲਓ ਆਰਾਰੋਟ ਦੇ। ਬਸ ਸਮਾਨ ਦੇ ਹਿਸਾਬ ਨਾਲ ਪਾਉਣੇ ਹੈਗੇ, ਵੀ ਜਿੰਨਾ ਕੁ ਆਪਣੇ ਕੋਲੇ ਸਮਾਨ ਹੈਗਾ ਨਾ ਉਸੇ ਹਿਸਾਬ ਨਾਲ ਆਰਾਰੋਟ ਪਾ ਲੈਣਾ ਗਾ। ਫਿਰ ਇਹਦੇ ਨਾਲ ਕੀ ਜਿਹੜੀ ਆਪਣੀ ਟਿੱਕੀ ਹੈ ਨਾ ਕੁਰਕਰੀ ਤੇ ਕਰਾਰੀ ਬਣੂਗੀ। ਦੇਖੋ ਜੀ, ਸਾਰਾ ਸਮਾਨ ਆਪਾਂ ਵਧੀਆ ਮਿਲਾ ਲਿਆ ਹੈਗਾ ਤੇ ਹੁਣ ਆਪਾਂ ਬਣਾਉਣ ਲੱਗੇ ਆ ਟਿੱਕੀਆਂ। ਤੇ ਪਹਿਲਾਂ ਇਸ ਤਰ੍ਹਾਂ ਆਪਾਂ ਨਾ ਹੁਣ ਮਿਸ਼ਰਣ ਲੈ ਲੈਣਾ ਗਾ, ਜਿਹੜਾ ਸਮਾਨ ਸਾਰਾ ਮਿਲਾਇਆ ਗਾ, ਐਦਾਂ ਦਾ ਆਪਾਂ ਇੱਕ ਲੱਡੂ ਬਣਾ ਲੈਣਾ ਗਾ।
ਹੁਣ ਆਪਾਂ ਇਦਾਂ ਦਾ ਲੱਡੂ ਬਣਾ ਲਿਆ ਤੇ ਇਸ ਤਰ੍ਹਾਂ ਦੋਨੇ ਤਲੀਆਂ ਦੇ ਨਾਲ ਇਹਨੂੰ ਨੱਪ ਦੇਣਾ ਲੱਡੂ ਨੂੰ। ਦੇਖੋ, ਤੇ ਐਦਾਂ ਦੀ ਆਪਣੀ ਬਣ ਗਈ ਹੈਗੀ ਟਿੱਕੀ। ਜ਼ਿਆਦਾ ਮੋਟੀ ਵੀ ਨਹੀਂ ਰੱਖਣੀ ਤੇ ਜ਼ਿਆਦਾ ਪਤਲੀ ਵੀ ਨਹੀਂ ਰੱਖਣੀ, ਬਸ ਆਹ ਖਿਲਰੀ ਜਿਹੀ ਟਿੱਕੀ ਹੋਵੇ, ਕੋਈ ਚੱਕਰ ਨਹੀਂ, ਕਿਉਂਕਿ ਆਪਾਂ ਇਹ ਬਣਾਉਣ ਲੱਗੇ ਹਾਂ ਟਿੱਕੀ। ਹੁਣ ਰੱਖ ਦਿੰਦੇ ਆਪਾਂ ਐਦਾਂ ਪਲੇਟ ਦੇ ਵਿੱਚ। ਸਾਰੀਆਂ ਟਿੱਕੀਆਂ ਆਪਾਂ ਐਦਾਂ ਹੀ ਤਿਆਰ ਕਰ ਲੈਣੀਆਂ ਗਾ ਤੇ ਸਾਰਿਆਂ ਨੂੰ ਪਸੰਦ ਆਉਣਗੀਆਂ ਇਹ ਟਿੱਕੀਆਂ, ਇੰਨੀਆਂ ਸਵਾਦ ਬਣਦੀਆਂ। ਟਿੱਕੀ ਨੂੰ ਫਰਾਈ ਕਰਨ ਵਾਸਤੇ ਕੜਾਹੀ ਦੇ ਵਿੱਚ ਇੱਧਰ ਆਪਾਂ ਤੇਲ ਗਰਮ ਕਰ ਲਿਆ ਤੇ ਹੁਣ ਆਪਾਂ ਇੱਕ ਟਿੱਕੀ ਚੱਕ ਲਾਂਗੇ ਤੇ ਤੇਲ 'ਚ ਆਪਾਂ ਛੱਡ ਦਾਂਗੇ। ਤੇ ਇੱਕ ਇੱਕ ਟਿੱਕੀ ਆਪਾਂ ਫਰਾਈ ਕਰਨਾ, ਕਿਉਂਕਿ ਜਿਹੜੀ ਇਹ ਕੜਾਹੀ ਹੈ ਨਾ, ਉਹ ਥੋੜੀ ਜਿਹੀ ਚੌੜਾਈ 'ਚ ਘੱਟ ਹੈਗੀ ਤੇ ਡੂੰਘਾਈ 'ਚ ਜ਼ਿਆਦਾ ਹੈਗੀ। ਦੋ ਟਿੱਕੀਆਂ ਪਾ ਲਈਆਂ ਨਾ ਤੇ ਫਿਰ ਥੋੜਾ ਜਿਹਾ ਐਂ ਹੋ ਜਾਊਗਾ ਵੀ ਤੇਲ ਆਪਾਂ ਘੱਟ ਪਾਇਆ ਹੈਗਾ। ਤੇ ਕਿਉਂਕਿ ਦੂਹਰੀ ਵਾਰ ਆਪਾਂ ਤੇਲ ਵਰਤਦੇ ਨਹੀਂਗੇ, ਇੱਕ ਵਾਰੀ ਤੇਲ ਵਰਤਦੇ ਹੈਗੇ ਆਪਾਂ ਜਦੋਂ ਕੋਈ ਰੈਸਪੀ ਬਣਾਉਣੇ ਹੈਗੇ ਆ। ਬਸ ਹਲਕਾ ਜਿਹਾ ਇਹਨਾਂ ਨੂੰ ਹੁਣ ਇਸ ਤਰ੍ਹਾਂ ਹਿਲਾ ਦਿੰਦੇ ਆ ਜਦੋਂ ਸੇਕ ਲੱਗ ਗਿਆ। ਦੇਖੋ ਜੀ, ਟਿੱਕੀ ਨੂੰ ਆਪਾਂ ਦੋਨੇ ਪਾਸਿਓਂ ਸੇਕ ਲਿਆ ਤੇ ਐ ਨਾ ਹਲਕਾ ਹਲਕਾ ਨਾ ਦਬਾ ਤਾਂ ਹੈਗਾ ਝਾਰਨੀ ਦੇ ਨਾਲ, ਫਿਰ ਅੰਦਰੋਂ ਨਾ ਤੇ ਬਾਹਰੋਂ ਟਿੱਕੀ ਵਧੀਆ ਸੇਕੀ ਜਾਊਗੀ, ਵਧੀਆ ਕੁਰਕਰੀ ਤੇ ਕਰਾਰੀ ਬਣ ਜਾਊਗੀ। ਤੇ ਜੇਕਰ ਤੁਸੀਂ ਤਵੇ ਤੇ ਵੀ ਫਰਾਈ ਕਰਨਾ ਹੋਵੇ, ਤਵੇ ਤੇ ਵੀ ਫਰਾਈ ਕਰ ਸਕਦੇ ਆ ਆਪਾਂ ਥੋੜੇ ਤੇਲ ਦੇ ਵਿੱਚ, ਤੇ ਜੇ ਆਪਾਂ ਇਸ ਤਰ੍ਹਾਂ ਡੀਪ ਫਰਾਈ ਕਰਨਾ ਹੋਵੇ ਤਾਂ ਤਾਂ ਵੀ ਆਪਾਂ ਕਰ ਸਕਦੇ ਹਾਂ ਟਿੱਕੀ ਨੂੰ। ਦੇਖੋ, ਵਧੀਆ ਫਰਾਈ ਹੋ ਗਈ ਆ। ਹੁਣ ਆਪਾਂ ਇਹਨੂੰ ਦੋਨੇ ਪਾਸੇ ਨੱਪ ਲਏ, ਨੱਪ ਕੇ ਤੇ ਵਧੀਆ ਸੇਕ ਲਿਆ। ਕਿੰਨੀ ਵਧੀਆ ਟਿੱਕੀ ਬਣ ਗਈ ਨਾ। ਹੁਣ ਚੰਗੀ ਤਰ੍ਹਾਂ ਆਪਾਂ ਇਹਨਾਂ ਦਾ ਤੇਲ ਨਿਚੋੜ ਕੇ ਤੇ ਰੱਖ ਦਾਂਗੇ ਪਲੇਟ ਦੇ ਵਿੱਚ। ਬਾਕੀ ਦੀ ਵੀ ਟਿੱਕੀ ਆਪਾਂ ਇਸੇ ਤਰ੍ਹਾਂ ਹੀ ਫਰਾਈ ਕਰ ਲਾਂਗੇ। ਤੇ ਜੇ ਤਾਂ ਚੌੜੀ ਕੜਾਹੀ ਹੋਵੇ ਤਾਂ ਫਿਰ ਉਹਦੇ ਵਿੱਚ ਦੋ ਤਿੰਨ ਪੈ ਜਾਂਦੀਆਂ ਟਿੱਕੀਆਂ, ਫਿਰ ਜਲਦੀ ਹੋ ਜਾਂਦੀਆਂ ਫਰਾਈ। ਇਹ ਤਾਂ ਕਰਕੇ ਨਾ ਥੋੜੀ ਜਿਹੀ ਆਪਾਂ ਇੱਕ ਇੱਕ ਟਿੱਕੀ ਕਰਕੇ ਫਰਾਈ ਕਰਦੇ ਹਾਂ, ਥੋੜਾ ਤਾਂ ਟਾਈਮ ਲੱਗੂ, ਫਿਰ ਜ਼ਿਆਦਾ ਨਹੀਂ ਟਾਈਮ ਲੱਗਦਾ, ਬਸ ਥੋੜਾ ਟਾਈਮ ਹੀ ਲੱਗੂ, ਸਿਰਫ 10 ਕੁ ਮਿੰਟ ਹੀ ਲੱਗਣਗੇ। ਦੇਖੋ ਜੀ, ਸਾਰੀਆਂ ਟਿੱਕੀਆਂ ਆਪਾਂ ਫਰਾਈ ਕਰ ਲਈਆਂ ਤੇ ਬਹੁਤ ਵਧੀਆ ਟਿੱਕੀਆਂ ਬਣੀਆਂ। ਗੈਸ ਕਰ ਦਿੰਦੇ ਆਪਾਂ ਬੰਦ ਹੁਣ। ਤੇ ਦੇਖੋ, ਆਪਾਂ ਥੋੜਾ ਜਿਹਾ ਤੇਲ ਪਾਇਆ ਸੀ ਕੜਾਹੀ ਦੇ ਵਿੱਚ ਤੇ ਥੋੜੇ ਜਿਹੇ ਤੇਲ ਦੇ ਵਿੱਚੋਂ ਵੀ ਇੰਨਾ ਤੇਲ ਬਚ ਗਿਆ, ਤੇ ਪਰ ਆਪਾਂ ਇਹਨੂੰ ਰੈਸਪੀ ਦੇ ਵਿੱਚ ਵਰਤਦੇ ਨਹੀਂ ਦੂਹਰੀ ਵਾਰ। ਇਹ ਹੁਣ ਆਪਾਂ ਰੱਖ ਦਿੰਦੇ ਹਾਂ ਪਲੇਟ ਦੇ ਵਿੱਚ। ਦੇਖੋ, ਗਰਮਾ ਗਰਮ ਵਧੀਆ ਜਿਹੜੇ ਹਰੇ ਮਟਰਾਂ ਦੀਆਂ ਟਿੱਕੀਆਂ ਬਣ ਕੇ ਹੋ ਗਈਆਂ ਤਿਆਰ। ਤੇ ਆਪਾਂ ਹੁਣ ਸਰਵ ਵੀ ਕਰਨਾ ਗਾ, ਉਹ ਆਪਾਂ ਕਿਵੇਂ ਕਰਨਾ ਸਰਵ ਪਲੇਟ ਦੇ ਵਿੱਚ, ਉਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਹੁਣ ਆਪਾਂ ਰੈਡੀਮੇਡ ਪਲੇਟਾਂ ਲੈ ਲਾਂਗੇ ਤੇ ਰੈਡੀਮੇਡ ਪਲੇਟਾਂ ਨਾ ਹੋਣ ਤਾਂ ਤੁਸੀਂ ਸਟੀਲ ਦੀ ਪਲੇਟ ਵੀ ਲੈ ਸਕਦੇ ਆ ਸਰਵ ਕਰਨ ਵਾਸਤੇ। ਹੁਣ ਆਪਾਂ ਦੋ ਪਲੇਟਾਂ ਤਿਆਰ ਕਰਾਂਗੇ। ਦੇਖੋ, ਹੁਣ ਆਪਾਂ ਰੱਖ ਦਿੰਦੇ ਹਾਂ ਟਿੱਕੀ। ਦੇਖੋ, ਇਸ ਤਰ੍ਹਾਂ ਭੰਨ ਕੇ ਬਹੁਤ ਵਧੀਆ ਜਿਹੜੀਆਂ ਇਹ ਟਿੱਕੀਆਂ ਬਣ ਕੇ ਤਿਆਰ ਹੋਈਆਂ। ਪਲੇਟ ਥੋੜੀ ਜਿਹੀ ਵੱਡੀ ਆ, ਆਪਾਂ ਡੇਢ ਕੁ ਟਿੱਕੀ ਰੱਖ ਦਿੰਦੇ ਆ ਇੱਕ ਪਲੇਟ ਦੇ ਵਿੱਚ। ਦੋ ਵੀ ਆਪਾਂ ਟਿੱਕੀਆਂ ਰੱਖ ਸਕਦੇ ਹਾਂ ਜੇ ਇਸ ਤਰ੍ਹਾਂ ਪਲੇਟ ਵੱਡੀ ਹੋਵੇ। ਇਹਨਾਂ ਨੂੰ ਰੱਖ ਦਿੰਦੇ ਆ ਸਾਈਡ ਤੇ। ਦੇਖੋ, ਤੇ ਹੁਣ ਥੋੜੀ ਜਿਹੀ ਪਾ ਦਾਂਗੇ ਕੱਟੀ ਹੋਈ ਬੰਦ ਗੋਭੀ, ਥੋੜਾ ਜਿਹਾ ਪਾ ਦਾਂਗੇ ਕੱਟਿਆ ਹੋਇਆ ਪਿਆਜ਼, ਥੋੜਾ ਜਿਹਾ ਆਪਾਂ ਇਹ ਗੋਲ ਕੱਟ ਲਿਆ ਸੀਗਾ, ਥੋੜਾ ਜਿਹਾ ਕੱਟਿਆ ਸੀ ਬਰੀਕ ਪਿਆਜ਼। ਦੇਖਣ 'ਚ ਵੀ ਵਧੀਆ ਲੱਗਦਾ ਤੇ ਖਾਣ 'ਚ ਵੀ ਆਪਾਂ ਨੂੰ ਟੇਸਟ ਲੱਗੂਗਾ। ਦੇਖੋ, ਹੁਣ ਥੋੜਾ ਜਿਹਾ ਪਾ ਦਾਂਗੇ ਕਾਲਾ ਨਮਕ, ਬਸ ਥੋੜਾ ਥੋੜਾ ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ। ਥੋੜਾ ਜਿਹਾ ਪਾ ਦਾਂਗੇ ਚਾਟ ਮਸਾਲਾ।
ਉੱਪਰ ਪਾ ਦਾਂਗੇ ਥੋੜੀ ਜਿਹੀ ਪੀਸੀ ਲਾਲ ਮਿਰਚ ਪਾਊਡਰ, ਕਿਉਂਕਿ ਸੇਮ ਹੀ ਆਪਾਂ ਫਿਰ ਉਦਾਂ ਦੀ ਬਣਾਉਣੀ ਆ ਨਾ, ਤੇ ਆਪਾਂ ਬਸ ਸਾਰਾ ਸਮਾਨ ਉਦਾਂ ਦੇ ਪਾਵਾਂਗੇ। ਹੁਣ ਪਾ ਦਾਂਗੇ ਹਰੀ ਚਟਨੀ। ਇਹ ਆਪਾਂ ਹਰੀਆਂ ਮਿਰਚਾਂ ਪਾਈਆਂ, ਥੋੜਾ ਜਿਹਾ ਪਾਇਆ ਆਪਾਂ ਧਨੀਆ ਤੇ ਅਦਰਕ। ਜ਼ਿਆਦਾ ਮਿਰਚਾਂ ਇਹ ਕੌੜੀਆਂ ਨਹੀਂ ਸੀ, ਇਸ ਕਰਕੇ ਆਪਾਂ ਥੋੜੀਆਂ ਥੋੜੀਆਂ ਇਹ ਮਿਰਚਾਂ ਪਾਈਆਂ। ਹੁਣ ਪਾ ਦਾਂਗੇ ਆਪਾਂ ਲਾਲ ਚਟਨੀ। ਹੁਣ ਮੇਰੇ ਬੱਚੇ ਖੜੇ ਆ ਆਲੇ ਦੁਆਲੇ, ਕੁੜੀ ਵੀ ਆ ਗਈ ਆ ਸਕੂਲੋਂ, ਤੇ ਬਸ ਫਟਾਫਟ ਹੁਣ ਇਹਨਾਂ ਨੂੰ ਨਾ ਖਾਣ ਦੀ ਲੱਗੀ ਪਈ ਹੈਗੀ ਆ। ਟਿੱਕੀ ਤੇ ਇਹ ਖਾਊਗੀ ਫਟਾਫਟ, ਹੁਣ ਕੋਲੇ ਖੜੀ ਹੈ। ਵਰਦੀ ਵਰਦੀ ਵੀ ਨਹੀਂ ਲਾਹੀ ਇਹਨੇ।
ਚਮਚਾ ਰੈਡੀ ਹੈ ਮੇਰੇ ਲਈ ਵੱਡਾ ਸਾਰਾ।
ਚਲ ਹੁਣ ਆਪਾਂ ਪਾ ਦਿੰਨੇ ਆ ਦਹੀਂ। ਆ ਸਾਰਾ ਸਮਾਨ ਆਪਾਂ ਹੁਣ ਪਿਆਜ਼ ਤੇ ਇਹਨੂੰ ਆਹ ਦੂਜਾ ਬੰਦ ਗੋਭੀ ਨੂੰ ਮਿਲਾ ਲੈਂਦੇ ਹਾਂ। ਹੁਣ ਥੋੜਾ ਥੋੜਾ ਆਪਾਂ ਉੱਪਰ ਹੋਰ ਸਮਾਨ ਪਾ ਦਿੰਨੇ ਆ। ਦੇਖੋ, ਚਲੋ ਜੀ, ਬਣ ਕੇ ਹੋ ਗਈ ਆ ਦਿੱਲੀ ਦੀ ਮਸ਼ਹੂਰ ਮਟਰ ਟਿੱਕੀ। ਕਿੰਨੀ ਵਧੀਆ ਤੇ ਕਿੰਨੀ ਇਹ ਟੇਸਟੀ, ਆਪਾਂ ਟੇਸਟ ਵੀ ਹੁਣ ਤੁਹਾਨੂੰ ਕਰਕੇ ਦਿਖਾਉਣੇ ਆ ਵੀ ਇਹ ਕਿੰਨੀ ਵਧੀਆ ਬਣੀ ਆ। ਚਲੋ ਜੀ, ਹੁਣ ਆਪਾਂ ਟੇਸਟ ਕਰਕੇ ਵੀ ਦੇਖਦੇ ਆ। ਹਾਂਜੀ, ਟਿੱਕੀ ਤਾਂ ਬਹੁਤ ਜ਼ਿਆਦਾ ਟੇਸਟੀ ਬਣੀ ਹੈਗੀ ਆ, ਤੇ ਤੁਸੀਂ ਵੀ ਇਸੇ ਤਰ੍ਹਾਂ ਦਿੱਲੀ ਦੀ ਮਸ਼ਹੂਰ ਇਹ ਜਿਹੜੀ ਹਰੇ ਮਟਰਾਂ ਦੀ ਟਿੱਕੀ ਜ਼ਰੂਰ ਬਣਾ ਕੇ ਦੇਖੋ। ਜਿਵੇਂ ਮੈਂ ਬਣਾਈ ਹੈ ਨਾ, ਉਦਾਂ ਦੀ ਤੁਸੀਂ ਬਣਾ ਕੇ ਦੇਖੋ, ਬਹੁਤ ਵਧੀਆ ਬਣੀ ਹੈਗੀ ਆ। ਰੈਸਪੀ ਤੁਹਾਨੂੰ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਤੁਹਾਨੂੰ ਅੱਜ ਦੀ ਰੈਸਪੀ ਕਿਸ ਤਰ੍ਹਾਂ ਲੱਗੀ ਆ। ਤੇ ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।